ਸਟਾਰਟ।
ਸਤਿ ਸ਼੍ਰੀ ਅਕਾਲ, ਆਦਾਬ, ਨਮਸਤੇ। ਤੁਸੀਂ ਫਿਰ ਸਾਡੇ ਨਾਲ ਅੱਜ ਹਾਜ਼ਰ ਹੋ ਤੇ ਅੱਜ ਦਾ ਮੁੱਦਾ ਜੇ ਘਬਰਾਹਟ। ਬਹੁਤ ਆਮ ਜੇ ਇਹ ਮੁੱਦਾ, ਤੇ ਮੈਨੂੰ ਨਹੀਂ ਲੱਗਦਾ ਕਿ ਮੇਰਾ ਕਿਸੇ ਦੀ ਵੀ ਜ਼ਿੰਦਗੀ ਵਿੱਚ ਕਦੇ ਵੀ, ਡਾਕਟਰ ਗੁਰਪਾਲ, ਇਹ ਕਦੇ ਸਮਾਂ ਆਇਆ ਹੋਏਗਾ ਕਿ ਉਹ ਕਦੇ ਵੀ ਨਾ ਘਬਰਾਇਆ ਜਾਂ ਡਰਿਆ ਹੋਏਗਾ। ਤੇ ਖਾਸ ਤੌਰ ਤੇ ਭਾਵੇਂ ਪੇਪਰ ਦੇਣ ਜਾਣਾ ਹੋਏ, ਭਾਵੇਂ ਕੋਈ ਨੌਕਰੀ ਦੀ ਇੰਟਰਵਿਊ ਦੇਣ ਜਾਣਾ ਹੋਏ, ਜਾਂ ਫਿਰ ਪਤਾ ਹੋਏ ਵੀ ਪਾਪਾ ਤੋਂ ਛਿੱਤਰ ਪੈਣੇ ਆ। ਕੀ ਖਿਆਲ ਹੈ?
ਨਹੀਂ, ਬਿਲਕੁਲ ਠੀਕ ਹੈ ਕਿ ਜੋ ਕਿਸੇ ਕੰਮ ਸਪੈਸ਼ਲ ਕੋਈ ਓਕੇਜ਼ਨ ਹੋਏ ਤੇ ਖਾਸ ਕਰ ਜੇ ਕਿਸੇ ਦਾ ਵਿਆਹ ਵੀ ਹੋਏ ਨਾ, ਤਾਂ ਵੀ ਬੰਦਾ ਘਬਰਾ ਘਬਰਾ ਕੇ ਜਾਂਦਾ ਹੈ ਕਿ ਪਤਾ ਨਹੀਂ ਨਵਾਂ ਜਿਹੜਾ ਪਾਰਟਨਰ ਹੈ, ਉਹਦੇ ਨਾਲ ਰੱਬ ਜਾਣੇ ਕਿਵੇਂ ਜ਼ਿੰਦਗੀ ਬੀਤਣੀ ਹੈ, ਤੋ ਉਹਦੀ ਵੀ ਘਬਰਾਹਟ ਹੁੰਦੀ ਹੈ। ਤੇ ਅਸੀਂ ਸਭ ਨੇ ਪੇਪਰ ਦਿੱਤੇ, ਛੋਟੇ ਤੋਂ ਛੋਟੇ ਟੈਸਟ ਤੋਂ ਲੈ ਕੇ ਜਦੋਂ ਅਸੀਂ ਐਂਟਰੈਂਸ ਐਗਜ਼ਾਮ ਦਿੱਤੇ ਜਾਂ ਆਪਣੇ ਐਮਡੀ ਦੇ ਪੇਪਰ ਦਿੱਤੇ, ਹਰ ਵਾਰ ਅਹ, ਢਿੱਡ ਦੇ ਵਿੱਚ ਕੁਝ ਅਜੀਬ ਅਜੀਬ ਹੋਣਾ, ਜਿਵੇਂ ਤਿਤਲੀਆਂ ਜਿਹੀਆਂ ਹੋਣੀਆਂ, ਕੁਰਕੁਰ ਹੋਣਾ, ਹੱਥ ਪੈਰ ਕੰਬਣੇ। ਸੋ ਇਹ ਮੇਰਾ ਖਿਆਲ ਹੈ ਕਿ ਹੁਣ ਅਸੀਂ ਇਹ ਕਹਿ ਸਕਦੇ ਹਾਂ ਕਿ ਇਹ ਤਾਂ ਇੱਕ ਨਾਰਮਲ ਜਿਹਾ ਫਿਨੋਮੀਨਾ ਹੈ। ਪਰ ਹਰਸ਼ਿੰਦਰ, ਇਹ ਦੱਸਣ ਦੀ ਲੋੜ ਹੈ ਕਿ ਕਦੋਂ ਇਹ ਜਿਹੜਾ ਨਾਰਮਲ ਸਿਚੁਏਸ਼ਨਲ ਕੋਈ ਥੋੜੀ ਜਿਹੀ ਘਬਰਾਹਟ ਹੁੰਦੀ ਹੈ, ਉਹ ਬਿਮਾਰੀ ਕਦੋਂ ਬਣਦੀ ਹੈ?
ਬਿਲਕੁਲ, ਦੇਖੋ, ਜਦੋਂ ਇਹੀ ਤਰ੍ਹਾਂ ਦੀ ਘਬਰਾਹਟ ਲਗਾਤਾਰ ਛੇ ਮਹੀਨੇ ਤੱਕ ਰਹਿਣ ਲੱਗ ਜਾਵੇ ਜਾਂ ਹਮੇਸ਼ਾ ਹੀ ਉਹਦੇ ਨਾਲ ਡਰ ਜੁੜ ਜਾਵੇ, ਭਾਵੇਂ ਉਹ ਮੌਤ ਦਾ ਹੋਏ, ਕਿਸੇ ਬਿਮਾਰੀ ਦਾ ਹੋਏ, ਕੋਈ ਆਪ ਹੀ ਕ੍ਰੀਏਟ ਕਈ ਵਾਰ ਕਰ ਲਈ ਜਾਂਦੀ ਹੈ ਕਿ ਇਹ ਤਾਂ ਮੈਨੂੰ ਹੋ ਹੀ ਜਾਣਾ, ਮੈਂ ਤਾਂ ਪੌੜੀਆਂ ਤੋਂ ਡਿੱਗ ਹੀ ਜਾਣਾ, ਮੇਰੇ ਤੋਂ ਤਾਂ ਗਲਾਸ ਹੀ ਜਾਏਗਾ ਹੀ, ਮੈਂ ਤਾਂ ਹੁਣ ਦਿਸਣਾ ਬੰਦ ਹੋਣਾ ਹੀ ਹੈ, ਬਸ ਮੇਰੇ ਤਾਂ, ਯਾਨੀ ਉਹ ਡਰ। ਤੇ ਜਦੋਂ ਲਗਾਤਾਰ ਇਸੇ ਤਰੀਕੇ ਦਾ ਇਹ ਕੰਮ ਤੁਰਦਾ ਰਵੇ, ਉਹਨੂੰ ਐਂਗਜ਼ਾਇਟੀ ਡਿਸਆਰਡਰ ਕਹਿ ਦਿੰਦੇ ਆ। ਤੇ ਫਿਰ ਇਹਦੇ ਵਿੱਚ ਬਹੁਤ ਸਾਰੀਆਂ ਕਿਸਮਾਂ ਨੇ, ਪਰ ਮੈਨੂੰ ਲੱਗਦਾ ਜੇ ਤੁਸੀਂ ਜੇ ਰੱਤਾ ਕਿ ਇੰਨੀ ਕੁ ਗੱਲ ਦੱਸ ਦਿਓ ਕਿਸਮਾਂ ਦੱਸਣ ਤੋਂ ਪਹਿਲਾਂ ਕਿ ਥਾਇਰਾਇਡ ਵੀ ਕਦੇ ਕੁਝ ਇਹਦੇ ਵਿੱਚ ਕੁਝ ਕਰ ਸਕਦਾ ਹੈ?
ਬਿਲਕੁਲ, ਇਹ ਦੋ ਬਿਮਾਰੀਆਂ ਦਾ ਖਾਸ ਹੁੰਦਾ ਹੈ, ਕਿਉਂਕਿ ਜਦੋਂ ਅਸੀਂ ਸਿੰਪਟਮਸ ਦੀ ਡਿਸਕਸ ਕਰਾਂਗੇ ਤੇ ਐਂਗਜ਼ਾਇਟੀ ਡਿਸਆਰਡਰ ਦੇ ਵਿੱਚ ਸਾਰਾ ਦਿਨ ਹੀ ਇਹ ਹੋ ਸਕਦਾ ਹੈ ਕਿ ਦਿਲ ਧੱਕ ਧੱਕ ਕਰੀ ਜਾਏ, ਕਿਉਂਕਿ ਆਮ ਤੌਰ ਤੇ ਸਾਨੂੰ ਆਪਣਾ ਦਿਲ ਮਹਿ- ਅਹ ਧੜਕਦਾ ਹੋਇਆ ਮਹਿਸੂਸ ਨਹੀਂ ਹੁੰਦਾ। ਜਦੋਂ ਮਹਿਸੂਸ ਹੋਣ ਲੱਗ ਜਾਏ ਤਾਂ ਉਹਨੂੰ ਅਸੀਂ ਪੈਲਪੀਟੇਸ਼ਨ ਕਹਿੰਦੇ ਆ। ਹੱਥ ਹੌਲੀ ਹੌਲੀ ਕੰਬਣੇ ਤੇ ਅਹ, ਵਾਲ ਖੜੇ ਹੋ ਜਾਣੇ, ਪਸੀਨਾ ਆਈ ਜਾਣਾ ਤੇ ਨਾਲ ਦੀ ਨਾਲ ਕਦੇ ਉਲਟੀ ਦੀ ਸ਼ਿਕਾਇਤ ਹੋ ਜਾਣੀ, ਮਾੜਾ ਮੋਟਾ ਬਲੱਡ ਪ੍ਰੈਸ਼ਰ ਵੀ ਵੱਧ ਜਾਣਾ, ਤੇ ਇਸ ਤਰ੍ਹਾਂ ਦੇ ਹੀ ਸਿੰਪਟਮ ਹੁੰਦੇ ਨੇ ਜਦੋਂ ਸਾਡਾ ਥਾਇਰਾਇਡ ਗਲੈਂਡ, ਜਿਹੜਾ ਇੱਥੇ ਗਲੇ ਦੇ ਅੱਗੇ ਹੁੰਦਾ ਹੈ, ਇਹ ਵੱਧ ਕੰਮ ਕਰਨਾ ਸ਼ੁਰੂ ਕਰ ਦਿੰਦਾ। ਤੋ ਉਹਦੇ ਵਿੱਚ ਵੀ ਆਲਮੋਸਟ ਇਹੀ ਸਿੰਪਟਮ ਹੁੰਦੇ ਨੇ। ਨਾਲ ਦੀ ਨਾਲ ਮਰੀਜ਼ ਨੂੰ ਗਰਮੀ ਜ਼ਿਆਦਾ ਲੱਗਦੀ ਹੈ, ਟੱਟੀਆਂ ਲੱਗ ਸਕਦੀਆਂ ਨੇ, ਜੋ ਐਂਗਜ਼ਾਇਟੀ ਦੇ ਵਿੱਚ ਵੀ ਹੋ ਜਾਂਦਾ ਹੈ, ਤੇ ਨਾਲ ਦੀ ਨਾਲ ਉਹ ਵੱਧ ਖਾਂਦਾ ਵੀ ਹੈ, ਖਾਣ ਦੇ ਬਾਵਜੂਦ ਉਹਦਾ ਭਾਰ ਘਟਣ ਲੱਗ ਜਾਂਦਾ। ਸੋ ਇੱਕ ਓਵਰਲੈਪ ਜਿਹਾ ਹਾਈਪਰਥਾਇਰਾਇਡਿਜ਼ਮ, ਥਾਇਰਾਇਡ ਵੱਧ ਕੰਮ ਕਰਨਾ ਤੇ ਐਂਗਜ਼ਾਇਟੀ, ਤੇ ਇੱਕ ਹੋਰ ਮੈਂ ਦੱਸਾਂ,
Panic attack ਜ਼ਰੂਰ ਦੱਸ ਦਿਓ ਜੀ, ਬਹੁਤ ਜ਼ਿਆਦਾ ਹੁੰਦੇ ਨੇ ਤੇ ਖਾਸ ਤੌਰ ਤੇ ਔਰਤਾਂ ਨੂੰ, ਖਾਸ ਤੌਰ ਤੇ ਨੌਜਵਾਨ ਬੇਟੀਆਂ ਨੂੰ ਬਹੁਤ ਜ਼ਿਆਦਾ ਹੋਣ ਲੱਗ ਗਏ ਨੇ। ਉਹ ਵੀ ਨਾਲੋਂ ਨਾਲ ਦੱਸ ਦਿਓ ਕਿ ਕਿਵੇਂ ਇੱਕਦਮ ਘਬਰਾਹਟ ਦੇ ਅਟੈਕ, ਕਿਵੇਂ ਤੁਹਾਡੀ ਧੜਕਣ ਵਧਣੀ, ਪਸੀਨਾ, ਤਰੇਲੀਆਂ।
ਬਿਲਕੁਲ ਜੀ, ਇਸੇ ਤਰ੍ਹਾਂ ਦੇ ਬਿਲਕੁਲ ਇਸੇ ਤਰ੍ਹਾਂ ਦੇ ਸਿੰਪਟਮ ਹੋ ਜਾਣੇ ਕਿ ਹੱਥ ਪੈਰ ਠੰਡੇ ਪੈ ਜਾਣੇ, ਤੋਂ ਐ ਲੱਗਦਾ ਜਿਵੇਂ ਬਰਫ਼ ਨੂੰ ਹੱਥ ਲਾਇਆ ਹੁੰਦਾ। ਤੇ ਮੈਂ ਇਹ ਦੱਸ ਦਿਆਂ ਵੀ ਜਿਨ੍ਹਾਂ ਦਾ ਥਾਇਰਾਇਡ ਵੱਧ ਕੰਮ ਕਰਦਾ ਨਾ, ਉਹਨਾਂ ਦੇ ਹੱਥ ਗਰਮ ਹੁੰਦੇ ਨੇ। ਸੋ ਬਸ ਇੰਨਾ ਕੁ ਫਰਕ ਹੈ। ਹੱਥ ਕੰਬੀ ਜਾਂਦੇ ਨੇ, ਐ ਹਿੱਲੀ ਜਾਣਾ, ਸਾਰਾ ਸਰੀਰ ਹੀ ਹਿੱਲੀ ਜਾਂਦਾ, ਧੁੱਕ ਧੁੱਕ ਲੱਗੀ ਹੁੰਦੀ ਹੈ ਤੇ ਉਲਟੀ ਜੀ ਆਈ ਜਾਣੀ, ਟੱਟੀਆਂ ਆਈ ਜਾਣੀਆਂ। ਤੋ ਇਹ ਜਿਹੜੇ ਸਿੰਪਟਮਸ ਨੇ, ਇਹਨਾਂ ਨੂੰ Panic attack ਕਰੀਦਾ। ਕਈ ਵਾਰ ਐਮਰਜੈਂਸੀ ਦੇ ਵਿੱਚ ਖਾਸ ਕਰ ਬੇਟੀਆਂ, ਪਰ ਜੋ ਨੌਜਵਾਨ ਬੱਚੇ ਵੀ ਆਉਂਦੇ ਨੇ, ਜਦੋਂ ਖਾਸ ਕਰ ਕੋਈ ਸਿਰ ਤੇ ਮੁਸੀਬਤ ਪਈ ਹੁੰਦੀ ਹੈ ਜਾਂ ਘਰ ਦੇ ਵਿੱਚ ਕੋਈ ਐਸਾ ਮਾਹੌਲ ਜਾਏ।
ਨਹੀਂ ਤੇ ਤੁਸੀਂ ਉਹ ਉਹ ਵੀ ਦੇਖੋ ਨਾ, ਜਦੋਂ ਡਰੱਗ ਐਡਿਕਸ਼ਨ ਦੇ ਵਿੱਚ ਬਿਲਕੁਲ ਜਦੋਂ ਉਹਦਾ ਵਿਦਡਰਾਲ ਹੁੰਦੀ ਜੇ, ਉਹ ਥੋੜੇ ਜਿਹੇ ਲੱਛਣ ਜ਼ਰੂਰ ਦੱਸ ਦਿਓ, ਕਿਉਂਕਿ ਉਹ ਵੀ ਬੜਾ ਇੰਪੋਰਟੈਂਟ ਹਿੱਸਾ ਜੇ ਕਿ ਜਦੋਂ ਨਸ਼ੇ ਤੋਂ ਬੰਦੇ ਦੀ ਲੱਤ ਟੁੱਟਦੀ, ਉਹਦੀ ਨਿਕ ਜਦੋਂ ਅਸਰ ਘਟਦਾ ਜੇ ਤੇ ਉਹਨੂੰ ਹੋਰ ਦੀ ਲੋੜ ਮਹਿਸੂਸ ਹੁੰਦੀ ਜੇ, ਤਾਂ ਕਿਵੇਂ ਉਹਦਾ ਹਾਲ ਹੋ ਜਾਂਦਾ।
ਬਿਲਕੁਲ ਬਿਲਕੁਲ। ਬਿਲਕੁਲ, ਉਹ ਡਰੱਗ ਵਿਡਰਾਲ ਸਿੰਪਟਮਸ ਨੇ, ਭਾਵੇਂ ਉਹ ਸ਼ਰਾਬ ਦੇ ਹੋਣ, ਭੁੱਕੀ ਦੇ ਹੋਣ, ਪਰ ਜਿਹੜੇ ਜ਼ਿਆਦਾ ਤੇਜ਼ ਨਸ਼ੇ ਨੇ, ਖਾਸ ਕਰ ਜਿਵੇਂ ਜਿਹਨੂੰ ਅਸੀਂ ਚਿੱਟਾ ਜਾਂ ਹੈਰੋਇਨ ਕਹਿੰਦੇ ਆ, ਉਹਦਾ ਜਿਹੜਾ ਵਿਡਰਾਲ ਹੈਗਾ ਉਹ ਬਿਲਕੁਲ ਇਸੇ ਤਰੀਕੇ ਨਾਲ ਹੁੰਦਾ ਹੈ। ਹੱਥ ਕੰਬਣੇ, ਪਸੀਨਾ ਆਉਣਾ, ਉਲਟੀਆਂ ਆਉਣੀਆਂ, ਖੋ ਲੱਗਣੀ, ਕੰਨ ਸ- ਦਿਮਾਗ ਜਾਂ ਗੋਲ ਗੋਲ ਜਿਹਾ ਹੋ ਜਾਣਾ, ਕੋਈ ਸਮਝ ਨਾ ਆਉਣਾ ਤੇ ਇਹ ਦੌਰੇ ਤੱਕ ਪੈ ਜਾਣੇ।
ਬਿਲਕੁਲ
ਇਹ ਸਿੰਪਟਮਸ ਵਿਡਰਾਲ, ਡਰੱਗ ਵਿਡਰਾਲ ਦੇ ਐਂਗਜ਼ਾਇਟੀ ਵਰਗੇ ਹੀ ਹੁੰਦੇ ਨੇ।
ਬਿਲਕੁਲ ਇੱਕ ਹੁੰਦਾ ਜੇ ਸੋਸ਼ਲ ਐਂਗਜ਼ਾਇਟੀ ਡਿਸਆਰਡਰ, ਯਾਨੀ ਆਪ ਨੂੰ ਨਹੀਂ ਪਤਾ ਲੱਗਦਾ, ਲੋਕ ਦੱਸਦੇ ਨੇ ਵੀ ਇਹ ਤਾਂ ਇਸ ਹਾਲ ਵਿੱਚ ਕੰਬਣ ਲੱਗ ਗਿਆ, ਬੁਰਾ ਹਾਲ, ਇੰਨੀ ਘਬਰਾਹਟ ਹੋ ਰਹੀ ਹੈ, ਕਿ ਉਹ ਕੋਈ ਹੋਰ ਯਾਨੀ ਤੁਹਾਡੇ ਬਾਰੇ ਜੱਜ ਕਰਕੇ ਦੱਸਦਾ ਹੈ ਕਿ ਇਹ ਇਹਨੂੰ ਹੁਣ ਇਹ ਅਟੈਕਸ ਹੁੰਦੇ ਨੇ। ਸੋ ਉਹ ਵੀ ਕਈ ਵਾਰ ਬੰਦਾ ਆਪਣੇ ਆਪ ਨੂੰ ਜੱਜ ਹੀ ਨਹੀਂ ਕਰ ਸਕਦਾ ਕਿ ਮੈਨੂੰ ਕੀ ਹੋ ਰਿਹਾ ਜੇ।
ਪਰ ਹਰਸ਼ਿੰਦਰ, ਕੁਝ ਨਾ ਸਪੈਸ਼ਲ ਸਰਕਮਸਟੈਂਸਸ ਚ ਹੁੰਦੇ ਨੇ।
ਬਿਲਕੁਲ ਬਿਲਕੁਲ
ਜਿਵੇਂ ਕਈਆਂ ਨੂੰ ਡਰ ਹੁੰਦਾ ਜੀ ਚ- ਬਹੁਤ ਹੀ ਜ਼ਿਆਦਾ ਉੱਚੇ ਜਾ ਕੇ ਨਾ ਉਹ ਹੇਠਾਂ ਬਿਲਡਿੰਗ ਤੋਂ ਦੇਖਣ ਤੇ ਉਹਨਾਂ ਨੂੰ ਚੱਕਰ ਆ ਜਾਂਦੇ ਨੇ, ਘਬਰਾਹਟ ਹੋ ਜਾਂਦੀ ਹੈ।
ਬਿਲਕੁਲ ਉਚਾਈ ਤੋਂ।
ਇਸੇ ਤਰੀਕੇ ਕਈਆਂ ਨੂੰ ਇਕੱਲੇ ਰਹਿਣ ਦਾ, ਬੰਦ ਕਮਰੇ ਦਾ ਤਾਂ ਬੜਾ ਸੀਵੀਅਰ ਹੁੰਦਾ, ਤੇ ਕਈ ਲਿਫਟ ਦੇ ਵਿੱਚ ਆ ਕੇ ਲੋਕ ਡਰਨ ਲੱਗ ਜਾਂਦੇ ਨੇ ਵੀ ਹੁਣ ਮੈਂ ਮਰਿਆ ਕਿ ਮਰਿਆ।
ਬੰਦ ਕਮਰਾ ਜੀ। ਬਿਲਕੁਲ। ਕੰਬਣ ਲੱਗ ਜਾਂਦੇ ਨੇ, ਚੀਕਾਂ ਤੱਕ ਮਾਰ ਪੈਂਦੇ ਮਾਰਨ ਲੱਗ ਜਾਂਦੇ ਨੇ।
ਬਿਲਕੁਲ। ਤੇ ਕਈ ਉਹ ਹੁੰਦੇ ਨੇ ਜਿਨ੍ਹਾਂ ਨੂੰ ਸੁਸਾਈਟਲ ਹੁੰਦਾ ਵੀ ਬਹੁਤੇ ਸਾਰੇ ਲੋਕ ਕਿਤੇ ਇਕੱਠੇ ਹੋ ਜਾਣ ਨਾ, ਲਿਫਟ ਦੇ ਵਿੱਚ ਜੇ ਪੰਜ ਬੰਦੇ, ਦਸ ਬੰਦੇ ਹੋ ਗਏ, ਉਹਨਾਂ ਨੂੰ ਘਬਰਾਹਟ ਹੋਣ ਲੱਗ ਜਾਣੀ ਹੈ।
ਬਿਲਕੁਲ ਬਿਲਕੁਲ, ਉਹਨਾਂ ਨੂੰ ਲੱਗਦਾ ਕਿ ਸਾਹ ਘੁੱਟਣ ਲੱਗ ਗਿਆ ਜੀ, ਬੁਰਾ ਹਾਲ ਹੋ ਗਿਆ।
ਹਾਂ।
ਇੱਕ ਇਲਨੈਸ ਐਂਗਜ਼ਾਇਟੀ ਡਿਸਆਰਡਰ ਵੀ ਦੱਸੋ ਵੀ ਜਿਹਨੂੰ ਕੁਛ ਨਾ ਕੁਛ ਬਣਾਉਂਦੇ ਹੀ ਰਹਿੰਦੇ ਆ ਵੀ ਮੈਨੂੰ ਆਹ ਬਿਮਾਰੀ ਹੋ ਹੀ ਜਾਣੀ ਹੈ, ਮੈਨੂੰ ਤਾਂ ਹੋਈ ਹੀ ਹੋਈ ਹੈ, ਦੇਖੋ ਜੀ ਮੇਰੀ ਤਾਂ ਛਾਤੀ 'ਚ ਦਰਦ ਹੈ, ਮੈਨੂੰ ਸਾਹ ਨਹੀਂ ਆ ਰਿਹਾ, ਹੁਣ ਮੇਰੀਆਂ ਲੱਤਾਂ, ਮੇਰੇ ਗੋਡੇ, ਮੇਰੀ ਪਿੱਠ।
ਬਿਲਕੁਲ, ਬਿਲਕੁਲ। ਇਹਨਾਂ ਨੂੰ ਬਿਲਕੁਲ ਜੀ ਹਾਈਪੋਕੌਂਡਰੈਕਸ ਕਹਿੰਦੇ ਆ, ਤੇ ਇਹ ਨਾ ਕੋਈ ਨਾ ਕੋਈ ਬਿਮਾਰੀ ਬਣਾ ਹੀ ਰੱਖਦੇ ਨੇ। ਤੇ ਸਾਡੇ ਕੋਲ ਪੂਰੇ ਤਿਆਰ ਸ਼ਿਆਰ ਹੋ ਕੇ ਤੇ ਆਂਦੇ ਨੇ ਜੀ, ਅੱਜ ਇੱਕ ਪਰਸੋਂ ਜੀ ਮੇਰੇ ਸਿਰ ਦਰਦ ਸੀਗਾ, ਤੇ ਦੋ ਤਿੰਨ ਦਿਨਾਂ ਦੇ ਬਾਅਦ ਉਹਨਾਂ ਦੇ ਪੇਟ ਦਰਦ ਹੋ ਜਾਂਦਾ, ਫਿਰ ਕਦੇ ਛਾਤੀ ਦਰਦ ਹੋ ਜਾਂਦੀ ਹੈ। ਤੇ ਤੁਸੀਂ ਹੈਰਾਨ ਹੋ ਗਏ ਹਰਸ਼ਿੰਦਰ, ਇੱਕ ਇੰਨਾ ਐਕਸਟ੍ਰੀਮ ਐਂਗਜ਼ਾਇਟੀ ਇਹ ਡਿਸਆਰਡਰ ਇੰਨਾ ਵੱਡਾ ਇਹ ਪੈਦਾ ਕਰ ਲੈਂਦੇ ਨੇ ਕਿ ਇਹ ਕਹਿੰਦੇ ਨੇ ਭਾਵੇਂ ਆਪਰੇਸ਼ਨ ਕਰਨਾ ਪਏ, ਮੇਰਾ ਜੀ ਢਿੱਡ ਖੋਲ ਕੇ ਦੇਖ ਲਓ। ਸੋ ਇਹਨੂੰ ਅਸੀਂ ਮੁਨਕੌਸਨ ਸਿੰਡਰੋਮ ਕਹਿ ਦਿੰਦੇ ਆ ਕਿ ਇੰਨਾ ਐਕਸੈਸ ਹੋ ਜਾਂਦਾ ਕਿ ਉਹ ਕਹਿੰਦੇ ਨੇ ਜੀ ਜੋ ਮਰਜ਼ੀ ਕਰਨਾ ਹੈ, ਸੀਟੀ ਸਕੈਨ ਕਰਨਾ, ਜੋ ਮਰਜ਼ੀ ਕਰੋ, ਮੇਰੀ ਤਾਂ ਜੀ ਬਿਮਾਰੀ ਲੱਭੋ।
ਬਿਲਕੁਲ ਜੀ, ਸਾਡੇ ਕੋਲ ਤਾਂ ਬੱਚੇ ਕਈ ਵਾਰ ਇਸ ਤਰੀਕੇ ਦਾ ਆ ਜਾਂਦੇ ਨੇ ਕਿ ਦੌਰਾ ਪਿਆ, ਤੁਸੀਂ ਸੂਈਆਂ ਤੱਕ ਮਾਰ ਲਓ, ਐਨ ਅਕੜਾਏ ਪੂਰੇ ਇਦਾਂ ਪੈ ਜਾਂਦੇ ਨੇ, ਨਹੀਂ ਜੀ ਦਿਸਦੇ। ਫਿਰ ਕਈ ਆ ਜਾਂਦੇ ਨੇ ਦਿਸਣਾ ਹੀ ਬੰਦ ਹੋ ਗਿਆ, ਜੋ ਮਰਜ਼ੀ ਕਰੀ ਜਾਓ, ਪਰ ਫਿਰ ਵੀ ਡਾਕਟਰਾਂ ਕੋਲ ਤਾਂ ਕੁਝ ਨਾ ਕੁਝ ਤਰੀਕੇ ਹੁੰਦੇ ਨੇ ਲੱਭ ਲੈਣ ਦੇ।
ਅਸੀਂ ਲੱਭ ਹੀ ਲੈਂਦੇ ਆ ਵੀ ਇਹ ਝੂਠਾ ਮੂਠਾ ਕਰ ਰਿਹਾ,
ਝੂਠ ਮੂਠ ਕੀਤਾ ਜਾ ਰਿਹਾ, ਪਰ ਬਹੁਤ ਸਾਰੇ ਬੱਚੇ ਇਮਤਿਹਾਨਾਂ ਦੇ ਨੇੜੇ ਕੁਛ ਨਾ ਕੁਛ ਇਹੋ ਜਿਹਾ ਕਰਕੇ ਪਹੁੰਚਦੇ ਨੇ। ਇਹ ਚਲੋ ਵੱਖਰੀ ਗੱਲ ਹੋ ਗਈ। ਇੱਕ ਮੇਜਰ ਡਿਪਰੈਸਿਵ ਡਿਸਆਰਡਰ ਤੇ ਕ੍ਰੋਨਿਕ ਡਿਪਰੈਸਿਵ ਡਿਸਆਰਡਰਸ, ਜਿਨ੍ਹਾਂ ਵਿੱਚ ਤਾਂ ਸਾਨੂੰ ਸ਼ਾਇਦ ਸਾਈਕੈਟ੍ਰਿਕ ਟ੍ਰੀਟਮੈਂਟ ਦੀ ਉਹਨਾਂ ਨੂੰ ਪ੍ਰੋਪਰ ਲੰਬੇ ਸਮੇਂ ਤੱਕ ਲੋੜ ਵੀ ਹੁੰਦੀ ਜੇ।
ਬਿਲਕੁਲ। ਸੋ ਕਈ ਵਾਰੀ ਇਹ ਐਂਗਜ਼ਾਇਟੀ ਦੇ ਨਾਲ ਹੀ ਡਿਪਰੈਸ਼ਨ ਦੇ ਸਿੰਪਟਮਸ ਵੀ ਆਉਂਦੇ ਨੇ।
ਬਿਲਕੁਲ।
ਤੋ ਉਹ ਡਿਪਰੈਸ਼ਨ ਦੇ ਜਿਹੜੇ ਸਿੰਪਟਮਸ ਨੇ, ਉਹਦੇ ਵਿੱਚ ਉਹ ਬੰਦਾ ਵਾਰ-ਵਾਰ ਰੋਈ ਜਾਣਾ, ਮਨ ਉਦਾਸ ਹੋਣਾ, ਸਾਰਿਆਂ ਤੋਂ ਇਕੱਲੇ ਹੋ ਕੇ ਬਹਿ ਜਾਣਾ, ਕੰਮ 'ਚ ਦਿਲ ਨਾ ਲੱਗਣਾ ਤੇ ਮਰਨ ਦਾ ਦਿਲ ਕਰਨਾ ਵੀ ਮੈਂ ਤਾਂ ਮਰ ਹੀ ਜਾਵਾਂ ਉਹ ਜ਼ਿਆਦਾ ਚੰਗਾ।
ਬਿਲਕੁਲ। ਆਮ ਤੌਰ ਤੇ ਜੀ ਸ਼ੱਕਰ ਰੋਗੀਆਂ ਵਿੱਚ ਜਾਂ ਕ੍ਰੋਨਿਕ ਆਬਸਟਰਕਟਿਵ ਪਲਮਨਰੀ ਡਿਜ਼ੀਜ਼ ਵਿੱਚ, ਇਹਨਾਂ ਵਿੱਚੋਂ ਬਿਮਾਰੀਆਂ ਦੇ ਨਾਲ ਜਦੋਂ ਮੇਜਰ ਡਿਪਰੈਸਿਵ ਡਿਸਆਰਡਰ ਸ਼ੁਰੂ ਹੋ ਜਾਂਦਾ, ਜੇ ਕਿ ਕੋਈ ਹੈ ਤੁਹਾਨੂੰ ਕ੍ਰੋਨਿਕ ਬਿਮਾਰੀ, ਉਹਦੇ ਨਾਲੋਂ ਨਾਲ ਇਹ ਚੀਜ਼ਾਂ ਤੁਸੀਂ ਸੁਪਰ ਐਡਡ ਜਿਹੜੀ
ਖਾਸ ਕਰ ਕੈਂਸਰ ਜੇ ਕਿਸੇ ਨੂੰ ਹੋ ਜਾਏ ਨਾ, ਅਸੀਂ ਬੜੀ ਵਾਰ ਦੇਖਿਆ ਕਿ ਜਦੋਂ ਪਹਿਲੀ ਵਾਰ ਡਾਇਗਨੋਸਿਸ ਦੱਸੀਦਾ ਤੇ ਤਾਂ ਹੀ ਅਸੀਂ ਬੜਾ ਸੋਚ ਸਮਝ ਕੇ ਉਹਨੂੰ ਤਿਆਰ ਕਰਕੇ ਦੱਸੀਦਾ, ਕਿਉਂਕਿ ਬਹੁਤ ਸਾਰੇ ਲੋਕ ਉਹ ਡਾਇਗਨੋਸਿਸ ਦਾ ਸਟ੍ਰੈਸ ਨਹੀਂ ਲੈ ਸਕਦੇ। ਮੈਨੂੰ ਯਾਦ ਆਉਂਦਾ ਹਰਸ਼ਿੰਦਰ ਕਿ ਕੋਵਿਡ ਦੇ ਟਾਈਮ ਦੇ ਵਿੱਚ ਜਦੋਂ ਕਿਸੇ ਨੂੰ ਇਹ ਇੱਕ ਜਵਾਨ ਬੱਚੇ ਨੂੰ ਪਤਾ ਲੱਗਿਆ ਕਿ ਜੀ ਮੈਂ ਕੋਵਿਡ ਪੋਜ਼ਿਟਿਵ ਹਾਂ, ਉਹਨੂੰ ਇੰਨੀ ਘਬਰਾਹਟ, ਇੰਨੀ ਐਂਗਜ਼ਾਇਟੀ ਹੋਈ ਕਿ ਉਹ ਪੰਜਵੀਂ ਮੰਜ਼ਿਲ ਤੇ ਬਾਹਰ ਜਾ ਕੇ ਉਹਨੇ ਛਾਲ ਹੀ ਮਾਰ ਦਿੱਤੀ।
ਬਿਲਕੁਲ। ਸੋ ਇਹ ਜਰ ਨਾ ਸਕਣਾ, ਇੱਕਦਮ ਇੰਨਾ ਜ਼ਿਆਦਾ ਤੁਹਾਨੂੰ ਘਬਰਾਹਟ ਹੋ ਜਾਣੀ ਕਿ ਤੁਸੀਂ ਆਪਣੇ ਮਨ ਨੂੰ ਕਾਬੂ ਹੀ ਨਾ ਕਰ ਸਕਣਾ।
ਬਿਲਕੁਲ
ਆਪਾਂ ਲੱਛਣ ਹੋਰ ਵੀ ਕੁਝ ਦੱਸਣੇ ਚਾਹਾਂਗੇ, ਪਰ ਉਸ ਤੋਂ ਪਹਿਲਾਂ ਗੁਰਪਾਲ ਮੈਂ ਬੜੀ ਇੱਕ ਸੀਰੀਅਸ ਗੱਲ ਉਹਦੇ ਵਿੱਚ ਦੱਸਣਾ ਚਾਹੁੰਦੀ ਹਾਂ ਕਿ ਆਪਾਂ ਸ਼ੁਰੂ ਤੋਂ ਬੱਚੇ ਨੂੰ ਇੱਕ ਦੌੜ 'ਚ ਸ਼ਾਮਲ ਕਰਾ ਦਿੰਦੇ ਹਾਂ, ਤੂੰ ਫਸਟ ਹੀ ਆਣਾ ਹੈ, ਪੁਆਇੰਟ ਇੱਕ ਨੰਬਰ ਘੱਟ ਕਿਉਂ ਰਹਿ ਗਿਆ, ਇਹ ਕਿਉਂ ਹੋ ਗਿਆ। ਜੇ ਕਿਤੇ ਉਸ ਸਮੇਂ ਅਸੀਂ ਬੱਚੇ ਨੂੰ ਇੰਨਾ ਕੁ ਸਿਖਾ ਦਈਏ, ਪਰਵਾਹ ਨਾ ਕਰ, ਆ ਦੋ ਨੰਬਰ ਹੀ ਹੈ, ਕੀ ਮਾਇਨੇ ਰੱਖਦਾ, ਹੋ ਸਕਦਾ ਕੁਦਰਤ ਨੇ ਤੇਰੇ ਲਈ ਇੱਕ ਬਹੁਤ ਖੂਬਸੂਰਤ ਹੋਰ ਰਾਹ ਖੋਲਿਆ ਹੋਵੇ। ਸੋ ਇਹ ਹਾਰ ਨੂੰ ਜਰਨਾ ਜਦੋਂ ਤੱਕ ਅਸੀਂ ਬੱਚਿਆਂ ਨੂੰ ਨਹੀਂ ਸਿਖਾਉਂਦੇ ਤੇ ਜਦ ਤੱਕ ਅਸੀਂ ਆਪ ਨਹੀਂ ਸਿੱਖਦੇ ਕਿ ਇੱਕ ਕੋਈ ਗੱਲ ਨਹੀਂ, ਕੁਝ ਖੁੱਸਿਆ ਹੀ ਹੈ ਭਾਈ, ਦੂਜਾ ਹੱਥ ਹੈਗਾ ਜੇ ਰੱਬ ਨੇ ਦਿੱਤਾ ਕਿ ਇਸ ਹੱਥ ਨਾਲ ਅਸੀਂ ਹੋਰ ਕੰਮ ਕਰਕੇ ਫਿਰ ਕਮਾ ਲਵਾਂਗੇ, ਕੀ ਪਤਾ ਉਹਦੇ ਵਿੱਚ ਕੀ ਇਸ ਤੋਂ ਵੀ ਚੰਗਾ ਹੋਣ ਵਾਲਾ ਹੈ। ਬਸ ਇੰਨਾ ਕੀ ਮਨ ਨੂੰ ਸਮਝਾਉਣ ਦੀ ਗੱਲ ਹੁੰਦੀ ਜੇ। ਤੇ ਇੰਜੀ ਬਿਮਾਰੀ ਜਦੋਂ ਆ ਗਈ, ਪਤਾ ਜੇ ਲਾ ਇਲਾਜ ਏ, ਫਿਰ ਸਾਡੀਆਂ ਤਾਂ ਖੋਜਾਂ ਦੱਸ ਚੁੱਕੀਆਂ ਨੇ ਕਿ ਜਿੰਨਾ ਤੁਸੀਂ ਮਨ ਨੂੰ ਤਗੜਾ ਰੱਖ ਸਕਦੇ ਹੋ, ਤੁਹਾਡੇ ਅੰਦਰਲੇ ਨੈਚੁਰਲ ਕਿਲਰ ਸੈਲਸ ਤਗੜੀ ਜੰਗ ਵਿੱਢ ਦਿੰਦੇ ਨੇ। ਬਹੁਤ ਸੀਰੀਅਸ ਬਿਮਾਰੀ ਵਿੱਚ ਵੀ ਤੁਸੀਂ ਸਾਲਾਂ ਸਾਲ ਫਿਰ ਜੀ ਲੈਂਦੇ ਹੋ, ਸਿਰਫ ਇੱਕ ਉਸ ਚੜ੍ਹਦੀ ਕਲਾ ਨਾਲ ਕਿ ਮੈਂ ਜੀਣਾ। ਇਹ ਬਹੁਤ ਵੱਡੀ ਗੱਲ ਹੁੰਦੀ ਜੀ। ਤੇ ਕੁਝ ਲੱਛਣ ਮੇਰਾ ਖਿਆਲ ਹੁਣ ਆਪਾਂ ਦਸੀਏ ਜੀ।
ਬਿਲਕੁਲ। ਬਿਲਕੁਲ ਜੀ, ਕੋਈ ਖਾਸ ਵੈਸੇ ਅਸੀਂ ਬਹੁਤੇ ਕਵਰ ਕਰਤੇ ਲੱਛਣ।
ਬਿਲਕੁਲ, ਪਰ ਫਿਰ ਵੀ ਜੇ ਕਈ ਵਾਰ ਤੁਹਾਨੂੰ ਨਾ ਪਤਾ ਲੱਗੇ ਤੁਸੀਂ ਇਹਦੇ ਸ਼ਿਕਾਰ ਬਣ ਰਹੇ ਹੋ, ਤੁਹਾਡਾ ਚਿੜਚਿੜਾਪਨ ਰਹਿਣਾ, ਧਿਆਨ ਨਾਲ ਧਿਆਨ ਨਾ ਲਾ ਸਕਣਾ, ਯਾਨੀ ਟਿਕ ਕੇ ਬੈਠ ਨਾ ਸਕਣਾ, ਲਗਾਤਾਰ ਯਾਨੀ ਥਕਾਵਟ, ਬਿਨਾਂ ਹੀ ਮਤਲਬ ਥਕਾਵਟ, ਮੈਂ ਥੱਕਿਆ ਹੀ ਪਿਆ, ਸਾਰੇ ਸਰੀਰਾਂ 'ਚ ਦਰਦਾਂ ਹੀ ਹੋਈ ਜਾਂਦੀਆਂ। ਸੋ ਇਹ ਬਹੁਤ ਅਹਿਮ ਜਿਹੇ ਲੱਛਣ ਨੇ ਜਿਹੜੇ ਤੁਹਾਨੂੰ ਦੱਸ ਦਿੰਦੇ ਨੇ ਕਿ ਹੋ ਰਿਹਾ। ਤੇ ਅਸੀਂ ਨਾ ਤਾਂ ਹਾਂਜੀ
ਇੱਕ ਇੱਕ ਹਰਸ਼ਿੰਦਰ, ਹੋਰ ਅੱਜ ਕੱਲ੍ਹ ਜਿਹੜਾ ਇੱਕ ਸਟ੍ਰੈਸ ਡਿਸਆਰਡਰ ਹੈ, ਜਿਹਨੂੰ ਅਸੀਂ ਕਹਿੰਦੇ ਹਾਂ ਪੋਸਟ ਟਰੋਮੈਟਿਕ ਸਟ੍ਰੈਸ ਡਿਸਆਰਡਰ। ਇਹ ਕਈ ਵਾਰੀ ਹੁੰਦਾ ਜਦੋਂ ਬਹੁਤ ਵੱਡਾ ਟਰੋਮਾ ਦੇ ਵਿੱਚੋਂ ਕੋਈ ਨਿਕਲਿਆ ਹੋਏ, ਖਾਸ ਕਰ ਜਿਹੜੇ ਸਾਡੇ ਫੌਜੀ ਵੀਰ ਲੜਾਈ ਚੋਂ ਆਉਂਦੇ ਨੇ ਨਾ ਵਾਪਸ, ਤੇ ਉਦੋਂ ਉਹ ਇੰਨਾ ਮਾਰ ਕੱਟ ਦੇਖਦੇ ਨੇ, ਆਪਣੇ ਜਿਹੜੇ ਸਾਥੀ ਹੁੰਦੇ ਨੇ ਉਹਨਾਂ ਦੀਆਂ ਮੌਤਾਂ ਦੇਖਦੇ ਨੇ, ਆਪ ਵੀ ਸ਼ਾਇਦ ਬੜੇ ਇੰਜਰ ਹੋਏ ਹੁੰਦੇ ਨੇ, ਨਹੀਂ ਹੋਏ ਹੁੰਦੇ ਤਾਂ ਉਹ ਜਿਹੜੇ ਬੰਬ ਪਟਾਕੇ ਉਹਨਾਂ ਦੇ ਕੰਨਾਂ ਦੇ ਵਿੱਚ ਅਸਰ ਪਿਆ ਹੁੰਦਾ, ਦਿਮਾਗ ਤੇ ਅਸਰ ਪਿਆ ਹੁੰਦਾ, ਉਹ ਵਾਪਸ ਆ ਕੇ ਇੱਕ ਐਸੇ ਸਟ੍ਰੈਸ ਦੇ ਵਿੱਚ ਆ ਜਾਂਦੇ ਨੇ ਜਿਹਦੇ ਵਿੱਚੋਂ ਨਿਕਲਣਾ ਕਈ ਵਾਰ ਕਈ ਸਾਲ ਤੱਕ ਲੱਗ ਜਾਂਦੇ ਨੇ।
ਬਿਲਕੁਲ
ਉਹਦੇ ਲਈ ਉਹਨਾਂ ਨੂੰ ਮੈਡੀਕਲ ਟਰੀਟਮੈਂਟ ਦੀ ਲੋੜ ਵੀ ਪੈਂਦੀ ਹੈ, ਆਕੂਪੇਸ਼ਨਲ ਥੈਰੇਪੀ ਦੀ ਲੋੜ ਪੈਂਦੀ ਹੈ, ਸਾਈਕੋਲੋਜੀਕਲ ਸਪੋਰਟ ਦੀ ਵੀ ਲੋੜ ਪੈਂਦੀ ਹੈ। ਇਸੇ ਤਰੀਕੇ ਨਾਲ ਕਿਸੇ ਦਾ ਬਹੁਤ ਵੱਡਾ ਐਕਸੀਡੈਂਟ ਹੋ ਜਾਏ, ਤੁਸੀਂ ਗੱਡੀ 'ਚ ਜਾ ਰਹੇ ਹੋ, ਗੱਡੀ ਦਾ ਐਕਸੀਡੈਂਟ ਹੋ ਗਿਆ, ਡੇਢ ਦੋ ਸੌ ਬੰਦੇ ਮਰ ਗਏ, ਤੁਸੀਂ ਨਿਕਲ ਆਏ, ਭਾਵੇਂ ਤੁਹਾਨੂੰ ਕੋਈ ਸੱਟ ਨਹੀਂ ਲੱਗੀ, ਲੇਕਿਨ ਇੱਕ ਪੋਸਟ ਟਰੋਮੈਟਿਕ ਸਟ੍ਰੈਸ ਡਿਸਆਰਡਰ ਉਸ ਨੂੰ ਕਿਹਾ ਜਾਂਦਾ ਤੇ ਉਹਦੇ ਨਾਲ ਬਹੁਤ ਸੀਵੀਅਰ ਇਹ ਕਈ ਵਾਰੀ ਬਿਮਾਰੀ ਹੋ ਸਕਦੀ ਹੈ।
ਬਿਲਕੁਲ। Panic attack ਦੇ ਥੋੜੇ ਜਿਹੇ ਹੋਰ ਲੱਛਣ ਦੱਸ ਦਿੰਨੇ ਆ ਜੀ। ਤੁਹਾਡੀ ਛਾਤੀ 'ਚ ਪੀੜ ਹੋਣੀ, ਤੁਹਾਨੂੰ ਲੱਗੇ ਕਿ ਮੇਰਾ ਸਾਰਾ ਕੁਝ ਬਸ ਹੁਣ ਚੱਲਿਆ, ਖਤਮ ਹੋ ਰਿਹਾ, ਬਸ ਖਿਸਕੀ ਜਾਂਦਾ ਸਾਰਾ ਕੁਝ, ਹੱਥ ਪੈਰ ਤੁਹਾਡੇ ਇਸ ਤਰ੍ਹਾਂ ਕੰਬਣ ਲੱਗ ਸਕਦੇ ਨੇ ਬੁਰੀ ਤਰ੍ਹਾਂ। ਫਿਰ ਤੁਹਾਡਾ ਚੱਕਰ ਜਾਂ ਤੁਹਾਨੂੰ ਹੱਥ ਪੈਰ ਸੁੰਨ ਇੱਕਦਮ ਹੋਣ ਲੱਗ ਜਾਂਦੇ ਨੇ, ਇੰਜ ਲੱਗਦਾ ਧੜਕਣ ਬਹੁਤ ਜ਼ਿਆਦਾ ਵੱਧ ਗਈ, ਬਸ ਕੁਛ ਨਾ ਕੁਛ ਹੁਣ ਮਾੜਾ ਵਾਪਰਨ ਹੀ ਲੱਗਿਆ, ਮੈਂ ਬਿਲਕੁਲ ਮਰਨ ਲੱਗਾ, ਸਾਹ ਖਿੱਚਵੇਂ ਲੈਣ ਲੱਗ ਜਾਣੇ। ਉਹ ਇਹੋ ਜਿਹਾ ਹਾਲ ਕਰ ਦਿੰਦਾ ਕਿ ਪਸੀਨੇ ਤਰੇਲੀਆਂ, ਬਿਲਕੁਲ ਬੁਰਾ ਹਾਲ। ਸੋ ਇਹ ਜਿਹੜਾ ਇੰਪੈਂਡਿੰਗ ਡੈਥ ਵਰਗੀ ਤੁਹਾਨੂੰ ਵੀ ਬਸ ਮਰ ਚੱਲੇ ਮਰ ਚੱਲੇ ਵਾਲਾ Panic attack ਜੇ, ਜਿਹਦੇ ਤੋਂ ਅਸੀਂ ਅਹ ਸਪਸ਼ਟ ਦੱਸ ਦਈਏ ਪੂਰਨ ਰੂਪ ਵਿੱਚ ਠੀਕ ਹੋਇਆ ਜਾ ਸਕਦਾ, ਸਿਰਫ ਤੁਸੀਂ ਤਸੱਲੀ ਰੱਖੋ ਤੇ ਖੁਰਾਕ ਜ਼ਰੂਰ ਦੱਸ ਦਿਓ ਥੋੜਾ ਜਿਹਾ।
ਬਿਲਕੁਲ ਬਿਲਕੁਲ ਜ਼ਰੂਰ, ਖੁਰਾਕ ਬਾਰੇ ਕੋਈ ਥੋੜਾ।
ਸੋ ਤਲੀਆਂ ਚੀਜ਼ਾਂ ਜੀ ਘੱਟ ਕਰ ਦਿਓ, ਹਰੀਆਂ ਸਬਜ਼ੀਆਂ ਜ਼ਿਆਦਾ ਲਓ ਤੇ ਇਹਦੇ ਵਿੱਚ ਹਰੀਆਂ ਫਲੀਆਂ ਬਹੁਤ ਅਸਰਦਾਰ ਨੇ, ਐਵੋਕੈਡੋ ਅਸਰਦਾਰ ਜੇ। ਲੱਗਦਾ ਤਾਂ ਭਾਵੇਂ ਆਪਣਾ ਜਿਹਾ ਹੀ ਹੈ, ਪਰ ਕੇਲਾ ਵੀ ਚੰਗਾ ਜੇ, ਖਾ ਲਿਆ ਕਰੋ, ਉਹ ਬਹੁਤ ਵਧੀਆ ਜੇ। ਪਰ ਥੋੜਾ ਜਿਹਾ ਬਿਲਕੁਲ।
ਵਧੀਆ ਹਾਰਮੋਨ ਪ੍ਰੋਡਿਊਸ ਕਰਦਾ ਕੇਲਾ। ਸੋ ਕੇਲਾ ਬੜਾ ਵਧੀਆ ਹੁੰਦਾ।
ਸੋ ਹਰੀਆਂ ਸਬਜ਼ੀਆਂ, ਫਲ ਜ਼ਰੂਰੀ ਨੇ, ਤਲੀਆਂ ਬੰਦ ਕਰ ਦਿਓ, ਪਰ ਇਹਦੇ ਨਾਲੋਂ ਨਾਲ ਬਹੁਤ ਅਹਿਮ ਜੇ ਆਪਣੇ ਲਈ ਸਮਾਂ ਕੱਢਣਾ। ਜ਼ਿੰਦਗੀ ਦੌੜੀ ਜਾਂਦੀ ਜੇ, ਬਿਲਕੁਲ ਉਂਝ ਹੀ ਰੇਤ ਵਾਂਗ ਤਿਲਕਦੀ, ਪਤਾ ਹੀ ਨਹੀਂ ਕੱਲ ਨੂੰ ਅਸੀਂ ਜਾਗਣਾ ਕਿ ਨਹੀਂ। ਸੋ ਥੋੜਾ ਜਿਹਾ ਸਮਾਂ ਆਪਣੇ ਲਈ, ਹੱਸਣ ਖੇਡਣ ਲਈ, ਥੋੜਾ ਜਿਹਾ ਜ਼ਿੰਦਗੀ ਨੂੰ ਜੀ ਲੈਣ ਲਈ, ਤੇ ਫਿਰ ਥੋੜਾ ਜਿਹਾ ਇਹ ਸੋਚਣ ਲਈ, ਉਹ ਕੋਈ ਨਾ ਕੋਈ ਗੱਲਾਂ ਤਾਂ ਅਸੀਂ ਨਜ਼ਰਅੰਦਾਜ਼ ਕਰ ਹੀ ਸਕਦੇ ਹਾਂ, ਕਿਸੇ ਨੇ ਸਾਨੂੰ ਕੀ ਕਹਿ ਦਿੱਤਾ, ਕੋਈ ਗੱਲ ਨਹੀਂ, ਉਹਦਾ ਕੰਮ ਹੈ, ਅਸੀਂ ਆਪਣੇ ਕੰਮ 'ਚ ਜੁਟ ਜਾਈਏ। ਸੋ ਇੰਨਾ ਕੁ ਕੋਸ਼ਿਸ਼ ਕਰੋ ਤੇ ਨਾਲੋਂ ਨਾਲ ਜ਼ਰੂਰ ਕਹਿੰਦੇ ਆ ਕਿ ਤੁਸੀਂ ਡਾਕਟਰੀ ਸਲਾਹ ਜ਼ਰੂਰ ਲਓ, ਇਲਾਜ ਜ਼ਰੂਰੀ ਜੇ, ਦਵਾਈਆਂ ਜ਼ਰੂਰ ਲੈਣੀਆਂ ਚਾਹੀਦੀਆਂ ਨੇ। ਸੋ ਉਹਨਾਂ ਨਾਲ ਥੋੜਾ ਛੇਤੀ ਠੀਕ ਹੋ ਜਾਓਗੇ, ਪਰ ਇਹ ਤਸੱਲੀ ਆਪਣੇ ਮਨ ਨੂੰ ਜ਼ਰੂਰ ਦੇਣ ਦੀ ਲੋੜ ਏ, ਕੋਈ ਗੱਲ ਨਹੀਂ, ਇਹ ਸਮਾਂ ਵੀ ਲੰਘ ਹੀ ਜਾਏਗਾ, ਜਿਵੇਂ ਪਹਿਲਾ ਔਖਾ ਸਮਾਂ ਲੰਘਿਆ ਸੀ, ਪਰਵਾਹ ਨਾ ਕਰੋ, ਇਹ ਵੀ ਲੰਘ ਜਾਏਗਾ।
ਇਸ ਮੌਕੇ ਦੇ ਵਿੱਚ ਸਿਰਫ ਇੱਕ ਮੇਰੇ ਵੱਲੋਂ ਸਲਾਹ ਹੋਏਗੀ ਵੀ ਕਦੇ ਵੀ ਸ਼ਰਾਬ ਦਾ ਸਹਾਰਾ ਨਾ ਲਓ। ਬਹੁਤ ਸਾਰੇ ਮਰੀਜ਼ ਸੋਚਦੇ ਨੇ ਵੀ ਸ਼ਰਾਬ ਪੀ ਕੇ ਜਿਹੜੀ ਇਹ ਘਬਰਾਹਟ, ਇਸ ਤੋਂ ਨਿਜਾਤ ਮਿਲ ਜਾਏਗੀ, ਲੇਕਿਨ ਸ਼ਰਾਬ ਜੋ ਹੈ ਬ੍ਰੇਨ ਦੇ ਫੰਕਸ਼ਨਸ ਨੂੰ ਸੁਪਰੈਸ ਕਰਦੀ ਹੈ, ਦਬਾ ਦਿੰਦੀ ਹੈ, ਮਰੀਜ਼ ਹੋਰ ਡਿਪਰੈਸ਼ਨ ਦੇ ਵਿੱਚ ਚਲਾ ਜਾਏਗਾ। ਸੋ ਸ਼ਰਾਬ ਪੀਣਾ ਇਹਦਾ ਬਿਲਕੁਲ ਹੀ ਕਿਸੇ ਤਰੀਕੇ ਨਾਲ ਇਲਾਜ ਨਹੀਂ ਹੈ।
ਪਰ ਮੈਨੂੰ ਲੱਗਦਾ ਕਿ ਦੋਸਤਾਂ ਨਾਲ ਹਾਸਾ ਠੱਠਾ ਕਰ ਲਓ, ਬੱਚਿਆਂ ਨਾਲ ਖੇਡ ਲਓ, ਆਪਣੀ
ਉਹ ਉਹ ਵਧੀਆ, ਉਹ ਬੱਚਿਆਂ ਨਾਲ ਖੇਡਣਾ, ਕਿਸੇ ਹੌਬੀ 'ਚ ਲੱਗ ਜਾਣਾ ਤੇ ਲੋੜ ਪਏ ਤੇ ਡਾਕਟਰੀ ਸਲਾਹ ਲੈ ਕੇ ਦਵਾਈ ਖਾਣਾ ਵੀ ਇਸ ਐਂਗਜ਼ਾਇਟੀ ਦਾ।
ਬਿਲਕੁਲ ਕਸਰਤ ਨਾ ਭੁੱਲਣਾ ਜੀ, ਕਰਨੀ ਜ਼ਰੂਰ ਜੇ। ਅਲਵਿਦਾ ਲੈਣ ਤੋਂ ਪਹਿਲਾਂ ਅਸੀਂ ਫਿਰ ਤੁਹਾਡੇ ਨਾਲ ਉਹੀ ਸਾਂਝ ਗੰਢਣੀ ਜੇ।
ਬਿਲਕੁਲ।
ਖੁਸ਼ ਰਹੋ, ਆਬਾਦ ਰਹੋ, ਤੰਦਰੁਸਤ ਰਹੋ ਤੇ ਆਪਣੇ ਖੁਸ਼ੀਆਂ ਖੇੜੇ ਸਾਡੇ ਨਾਲ ਵੰਡਦੇ ਰਹੋ। ਅਸੀਂ ਇੰਜ ਹੀ ਤੁਹਾਡੇ ਨਾਲ ਫਿਰ ਜੁੜਾਂਗੇ ਇੱਕ ਹੋਰ ਨਵੇਂ ਮੁੱਦੇ ਨਾਲ।